ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਅਰੁਣਾਚਲ ਪ੍ਰਦੇਸ਼ ਦੇ ਪਿੰਡ ਪੇਸ਼ੋ ਸ਼ਬੂ ਵਿਖੇ ਪਹੁੰਚ ਗਏ ਸਨ। ਉੱਥੇ ਉਹ ਇੱਕ ਪੱਥਰ ਤੇ ਬਿਰਾਜਮਾਨ ਹੋ ਗਏ ਸਨ। ਉਸ ਪੱਥਰ ਤੇ ਬੈਠ ਕੇ ਉਹਨਾਂ ਨੇ ਭਾਈ ਮਰਦਾਨਾ ਜੀ ਦੀ ਰਬਾਬ ਦੀ ਧੁਨ ਤੇ ਧੁਰ ਕੀ ਬਾਣੀ ਦੇ ਸ਼ਬਦ ਦਾ ਕੀਰਤਨ ਆਪਣੀ ਰਸ ਭਿੰਨੀ ਆਵਾਜ਼ ਵਿੱਚ ਕੀਤਾ ਸੀ। ਰਾਤ ਨੂੰ ਉਹਨਾਂ ਨੇ ਉਸੇ ਪੱਥਰ ਤੇ ਹੀ ਵਿਸ਼ਰਾਮ ਕੀਤਾ। ਸਵੇਰੇ ਅੰਮ੍ਰਿਤ ਵੇਲੇ ਭਾਈ ਮਰਦਾਨਾ ਜੀ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਇੱਕ ਨਦੀ ਇਸ ਪਹਾੜੀ ਦੇ ਉਸ ਪਾਰ ਹੈ, ਪਰ ਇਸ਼ਨਾਨ ਕਰਨ ਲਈ ਉਸ ਨਦੀ ਕੋਲ ਪਹੁੰਚਣ ਲਈ ਪਹਾੜੀ ਤੇ ਕੋਈ ਰਸਤਾ ਨਹੀਂ ਹੈ। ਗੁਰੂ ਜੀ ਨੇ ਕਿਹਾ, ਭਾਈ ਮਰਦਾਨਾ, ਚਿੰਤਾ ਨਾ ਕਰ, ਕਰਤਾਰ ਰਸਤਾ ਵਿਖਾ ਦੇਵੇਗਾ। ਗੁਰੂ ਜੀ ਦੇ ਬਚਨਾਂ ਦੇ ਨਾਲ ਹੀ ਉਸ ਪਹਾੜ ਵਿੱਚੋਂ ਰਸਤਾ ਬਣ ਗਿਆ। ਗੁਰੂ ਜੀ, ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਨੇ ਉਸ ਨਦੀ ਵਿੱਚ ਜਾ ਕੇ ਇਸ਼ਨਾਨ ਕੀਤਾ ਅਤੇ ਵਾਪਸ ਆ ਕੇ ਉਸ ਪੱਥਰ ਤੇ ਬੈਠ ਗਏ ਅਤੇ ਪ੍ਰਮਾਤਮਾ ਦੇ ਚਰਨਾਂ ਵਿੱਚ ਧਿਆਨ ਜੋੜ ਲਿਆ ਹੈ। ਜਦ ਉਹ ਧਿਆਨ ਵਿੱਚ ਬੈਠੇ ਸਨ ਤਾਂ ਇੱਕ ਭਾਲੂ ਨੇ ਉਹਨਾਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਇਸ ਤੋਂ ਪਹਿਲੋਂ ਕਿ ਉਹ ਭਾਲੂ ਗੁਰੂ ਜੀ ਦੇ ਸਰੀਰ ਤੱਕ ਪਹੁੰਚ ਸਕਦਾ, ਉਸ ਪੱਥਰ ਨੇ 15 ਫੁੱਟ ਵੱਡਾ ਹੋ ਕੇ ਭਾਲੂ ਦਾ ਹਮਲਾ ਰੋਕ ਲਿਆ ਸੀ। ਉਸ ਪੱਥਰ ਵਿੱਚ ਹੀ ਸ੍ਰੀ ਗੁਰੂ ਨਾਨਕ ਦੇਵ ਜੀ, ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਦੇ ਸਰੀਰ ਦੇ ਨਿਸ਼ਾਨ ਬਣ ਗਏ ਸਨ। ਉਹ ਪੱਥਰ ਅਜੇ ਤੱਕ ਉਸੇ ਸਥਾਨ ਤੇ ਸੁਸ਼ੋਭਿਤ ਹੈ। ਉਸ ਪੱਥਰ ਦੇ ਨਜ਼ਦੀਕ ਸਿਓਮ ਨਦੀ ਦੇ ਕਿਨਾਰੇ ਤੇ ਇੱਕ ਗੁਫਾ ਹੈ। ਉਸ ਗੁਫਾ ਵਿੱਚ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤਪ ਕੀਤਾ ਸੀ। ਉਸ ਨਦੀ ਵਿੱਚ ਚਿੱਟੇ ਅਤੇ ਕਾਲੇ ਰੰਗ ਦੇ ਪੱਥਰ ਹਨ, ਜਿਹੜੇ ਸਥਾਨਕ ਲੋਕਾਂ ਦੀ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਸ਼ਰਧਾ ਹੈ। ਉਹਨਾਂ ਵਿੱਚ ਜੇ ਕਿਸੇ ਕੰਮ ਦੇ ਕਰਨ ਲਈ ਦੁਚਿੱਤੀ ਪੈਦਾ ਹੋ ਜਾਵੇ ਤਾਂ ਉਹ ਲੋਕ ਉਸ ਨਦੀ ਵਿੱਚ ਆ ਕੇ ਅੱਖਾਂ ਬੰਦ ਕਰ ਲੈਂਦੇ ਹਨ ਅਤੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਉਸ ਨਦੀ ਵਿੱਚੋਂ ਇੱਕ ਪੱਥਰ ਚੁੱਕਦੇ ਹਨ। ਜੇ ਉਹਨਾਂ ਦੇ ਹੱਥ ਵਿੱਚ ਚਿੱਟਾ ਪੱਥਰ ਆ ਜਾਵੇ ਤਾਂ ਉਹ ਉਸ ਕੰਮ ਲਈ ਗੁਰੂ ਜੀ ਦੀ ਹਾਂ ਮੰਨਦੇ ਹਨ ਅਤੇ ਜੇ ਕਾਲਾ ਪੱਥਰ ਆ ਜਾਵੇ ਤਾਂ ਨਾ ਮੰਨਦੇ ਹਨ। ਕੁਝ ਲੋਕਾਂ ਵਿੱਚ ਇਹ ਵੀ ਮਾਨਤਾ ਹੈ।
ਕਿ ਜਿਸ ਦੇ ਹੱਥ ਵਿੱਚ ਚਿੱਟਾ ਪੱਥਰ ਆ ਜਾਵੇ, ਉਹ ਕਿਸਮਤ ਵਾਲਾ ਹੁੰਦਾ ਹੈ ਅਤੇ ਕਾਲਾ ਪੱਥਰ ਆਉਣ ਵਾਲੇ ਦੀ ਕਿਸਮਤ ਚੰਗੀ ਨਹੀਂ ਮੰਨੀ ਜਾਂਦੀ। ਉਹਨਾਂ ਪੱਥਰਾਂ ਨੂੰ ਉੱਥੇ ਲੱਕੀ ਸਟੋਨ ਵੀ ਕਹਿੰਦੇ ਹਨ। 1987 ਵਿੱਚ ਸਿਓਮ ਪਿੰਡ ਵਿਖੇ ਸਿੱਖ ਫੌਜ ਤਾਇਨਾਤ ਸੀ। ਉਸ ਪਿੰਡ ਦਾ ਇੱਕ ਲੜਕਾ ਉਸ ਸਮੇਂ ਬਿਮਾਰ ਹੋ ਗਿਆ ਸੀ। ਪਿੰਡ ਵਿੱਚ ਡਾਕਟਰੀ ਸਹੂਲਤ ਨਹੀਂ ਸੀ, ਇਸ ਲਈ ਉਹ ਮੇਜਰ ਦਲਵਿੰਦਰ ਸਿੰਘ ਜੀ ਕੋਲ ਦਵਾਈ ਲੈਣ ਲਈ ਆਇਆ ਸੀ। ਮੇਜਰ ਸਾਹਿਬ ਨੇ ਉਸ ਨੂੰ ਉਸ ਦੀ ਬਿਮਾਰੀ ਅਨੁਸਾਰ ਦਵਾਈ ਦਿੱਤੀ ਅਤੇ ਉਹ ਕੁਝ ਦਿਨ ਦਵਾਈ ਖਾਣ ਤੋਂ ਬਾਅਦ ਠੀਕ ਹੋ ਗਿਆ। ਇੱਕ ਦਿਨ ਪਤਾ ਨਹੀਂ ਕੀ ਹੋਇਆ, ਉਹ ਲੜਕਾ ਫਿਰ ਮੇਜਰ ਸਾਹਿਬ ਦੇ ਕੋਲ ਆਇਆ। ਉਸਨੇ ਮੇਜਰ ਸਾਹਿਬ ਨੂੰ ਕਿਹਾ ਕਿ ਮੈਂ ਨਾਨਕ ਲਾਮਾ ਦੇ ਅਸਥਾਨ ਦੇ ਦਰਸ਼ਨ ਕਰਨੇ ਹਨ। ਮੇਜਰ ਸਾਹਿਬ ਨੂੰ ਪਤਾ ਸੀ ਕਿ ਇਸ ਇਲਾਕੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਨਾਨਕ ਲਾਮਾ ਕਹਿੰਦੇ ਹਨ, ਇਸ ਲਈ ਉਹ ਸਥਾਨਕ ਲੋਕਾਂ ਤੋਂ ਪੁੱਛ ਪੁਛਾ ਕੇ ਪੇਸੋ ਸੁਬ ਵਿਖੇ ਪੱਥਰ ਸਾਹਿਬ ਦੇ ਅਸਥਾਨ ਤੇ ਪਹੁੰਚੇ। ਉਸ ਸਥਾਨ ਤੇ ਸੰਗਤ ਦੇ ਸਹਿਯੋਗ ਨਾਲ ਇੱਕ ਕਮਰਾ ਬਣਵਾਇਆ ਅਤੇ ਫਿਰ ਉਸ ਤੋਂ ਅੱਗੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਯਾਦ ਵਿੱਚ ਗੁਰਦੁਆਰਾ ਸ੍ਰੀ ਗੁਰੂ ਨਾਨਕ ਦੇਵ ਜੀ ਤਪੋ ਸਥਾਨ ਮੇਚੁਕਾ ਦਾ ਨਿਰਮਾਣ ਹੋਇਆ ਸੀ, ਜਿੱਥੇ ਬਹੁਤ ਸਾਰੀਆਂ ਸੰਗਤਾਂ ਜਾ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤ ਵਿੱਚ ਸ਼ੇਅਰ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਅੱਗੇ ਮੇਰਾ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।